ਬਸ।
ਤੋ ਇਹ ਗਨਮੈਨ ਨਾ ਬੜੇ ਪਰੇਸ਼ਾਨ ਜਿਹੇ ਹੁੰਦੇ ਕਿ ਹੁਣ ਕਿੱਥੋਂ ਕਿੱਥੇ ਲੱਭਾਂ ਅਸੀਂ ਮੈਡਮ ਨੂੰ। So I go out alone and I want to see how I feel as a woman.
ਇੱਕ ਭਗਤ ਸਿੰਘ ਪਾਰਕ ਹੈ, ਉੱਥੇ ਵੀ ਦੇਖੋ ਅਸੀਂ ਆਪਣੀਆਂ ਕੁੜੀਆਂ ਨੂੰ ਲੈ ਕੇ ਤਾਂ ਜਾਂਦੇ ਹਾਂ, ਬਟ ਉੱਥੇ ਥੋੜ੍ਹਾ ਜਿਹਾ ਬਹੁਤ ਖਰਾਬ ਹੈ ਮਾਹੌਲ ਵੀ ਲੜਕੇ ਲੜਕੀਆਂ ਸਕੂਲ ਦੀ ਡਰੈਸ ਪਾਈ ਹੁੰਦੀ ਆ ਕਿ ਕੁੜੀਆਂ 5-5 ਵਜੇ ਤੱਕ ਉੱਥੇ ਬੈਠੀਆਂ ਰਹਿੰਦੀਆਂ।
ਨਸ਼ਾ ਵਿਕਦਾ ਉੱਥੇ?
ਪੰਜਾਬ ਦਾ ਨਹੀਂ ਹੈ।
ਅੱਛਾ।
ਪੰਜਾਬ ਦਾ ਨਹੀਂ।
ਆਂਢੀ ਗੁਆਂਢੀ ਕੁਝ ਦੱਸਦੇ ਕਿ ਪਹਿਲੇ ਨਾਲੋਂ ਕੁਝ ਫਰਕ ਪਿਆ ਜਾਂ ਐਂ ਹੀ ਚੱਲੀ ਜਾਂਦਾ ਕੰਮ? Because as an SSP I want to see कि क्या मैं रात के 10 बजे अकेले उस सड़क पे निकल सकती हूँ बाय फीलिंग सेफ? अगर मैं ही नहीं निकल पाऊंगी तो आप लोग कैसे निकलेंगे?
ਬਾਕੀ ਮੁੰਡੇ ਹੈਗੇ ਉੱਥੇ, ਉਹ ਨਸ਼ੇ ਵੀ ਕਰ ਰਹੇ ਆ ਬੈਠੇ, ਥੋੜ੍ਹਾ ਉਹਨਾਂ ਦਾ ਵੀ ਕੀਤਾ ਜਾਵੇ। ਪੀ ਕੇ ਬੋਤਲਾਂ ਵੀ ਉੱਥੇ ਸੁੱਟਦੇ ਆ, ਉਹਨਾਂ ਨੇ ਸਿਗਰਟਾਂ ਵੀ ਉੱਥੇ ਸੁੱਟੀਆਂ ਹੁੰਦੀਆਂ ਕਿ ਅਸੀਂ ਜਦੋਂ ਸੈਰ ਕਰਦੇ ਹਾਂ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ।
ਅਸੀਂ ਇੱਥੇ ਦੇਖਦੇ ਸੀ ਕਿ ਲੋਕੀ ਪਤਾ ਨਹੀਂ ਜੂਆ ਖੇਡਦੇ ਸੀ ਕਿ ਤਾਸ਼ ਖੇਡਦੇ ਸੀ, ਉਹ ਬਹੁਤ ਘੱਟ ਗਈ ਹੈ। ਤੇ ਇਸ ਤਰ੍ਹਾਂ ਜੇ ਤੁਸੀਂ ਕੰਮ ਕਰਦੇ ਰਹੋਗੇ ਤਾਂ ਇੱਥੇ ਬਹੁਤ ਸੁਖਾਵਾਂ ਮਾਹੌਲ ਸਾਨੂੰ ਮਿਲੂਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ Faridkot ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਇੱਕ ਪਬਲਿਕ ਮੀਟਿੰਗ ਦੇ ਵਿੱਚ ਇਹ ਐਲਾਨ ਕਰਕੇ ਦੱਸ ਦਿੱਤਾ ਕਿ ਉਸ ਤੋਂ ਉਸ ਦੇ ਗਨਮੈਨ ਪਰੇਸ਼ਾਨ ਆ। ਕਾਰਨ ਆ ਕਿ ਉਹ ਰਾਤ ਨੂੰ ਬਿਨਾਂ ਦੱਸੇ ਗਨਮੈਨਾਂ ਨੂੰ ਸੜਕਾਂ ਤੇ ਨਿਕਲ ਜਾਂਦੇ ਆ ਤਾਂ ਕਿ ਇਹ ਪਤਾ ਲੱਗ ਸਕੇ ਕਿ ਇਸ ਖੇਤਰ ਦੇ ਵਿੱਚ ਜਿੱਥੋਂ ਦੇ ਉਹ ਐਸਐਸਪੀ ਆ, ਉੱਥੇ ਔਰਤ ਕਿੰਨੀ ਕੁ ਸੁਰੱਖਿਅਤ ਆ। ਉਹਨਾਂ ਕਿਹਾ ਕਿ ਜਦੋਂ ਉਹ ਸੜਕਾਂ ਤੇ ਜਾਂਦੇ ਆ ਤੇ ਉਹਨਾਂ ਨੂੰ ਪਤਾ ਲੱਗੇ ਕਿ ਜੇ ਮੈਂ ਸੁਰੱਖਿਅਤ ਨਹੀਂ ਤੇ ਆਮ ਔਰਤ ਕਿਵੇਂ ਸੁਰੱਖਿਅਤ ਹੋਵੇਗੀ। ਮੌਕਾ ਸੀ ਰੈਸਟ ਹਾਊਸ ਦੇ ਵਿੱਚ ਇੱਕ ਸੰਪਰਕ ਪ੍ਰੋਗਰਾਮ ਦਾ, ਜਿੱਥੇ ਉਹਨਾਂ ਨੇ ਔਰਤਾਂ ਦੇ ਨਾਲ ਸਿੱਧੀ ਗੱਲਬਾਤ ਕੀਤੀ ਤੇ ਇਸ ਤੋਂ ਇਲਾਵਾ ਉਹਨਾਂ ਨੇ ਉੱਥੇ ਜਿਹੜੇ ਸੀਨੀਅਰ ਸਿਟੀਜ਼ਨ ਬੈਠੇ ਸੀ, ਬੈਂਚਾਂ ਦੇ ਉੱਤੇ ਗੱਲਬਾਤ ਕਰ ਰਹੇ ਸੀ, ਸੈਰ ਕਰਨ ਆਏ ਸੀ, ਉਹਨਾਂ ਕੋਲੇ ਵੀ ਜਾ ਕੇ ਬੈਠ ਗਏ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਸ਼ਹਿਰ ਦੇ ਬਾਰੇ ਫੀਡਬੈਕ ਲਈ, ਨਸ਼ਿਆਂ ਬਾਰੇ ਫੀਡਬੈਕ ਲਈ ਤੇ ਔਰਤਾਂ ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਵੀ ਸਿੱਧਾ ਪੁੱਛਿਆ ਤੇ ਨਾਲ ਦੀ ਨਾਲ ਹੱਲ ਵੀ ਕੱਢਣ ਦੇ ਐਲਾਨ ਕਰ ਦਿੱਤੇ। ਆਓ ਸੁਣਦੇ ਹਾਂ ਕਿਸ ਤਰ੍ਹਾਂ ਹੋਈ ਗੱਲਬਾਤ, ਕਿਸ ਤਰ੍ਹਾਂ ਕਿਹਾ ਉਹਨਾਂ ਨੇ ਕਿ ਮੇਰੇ ਤੋਂ ਮੇਰੇ ਗਨਮੈਨ ਪਰੇਸ਼ਾਨ ਆ ਤੇ ਉਹਨਾਂ ਦੇ ਸੰਪਰਕ ਪ੍ਰੋਗਰਾਮ ਦੇ ਵਿੱਚ ਆਈਆਂ ਔਰਤਾਂ ਨੇ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਉਹਨਾਂ ਦੇ ਸਾਹਮਣੇ ਰੱਖੀਆਂ।
ਬਹੁਤ ਜ਼ਿਆਦਾ ਪਰੇਸ਼ਾਨ ਹੈ। ਨਹੀਂ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਐਸਐਸਪੀ ਕਿੱਥੇ ਚਲੇ ਜਾਂਦੀ ਹੈ ਰਾਤੀ। Because as an SSP I want to see कि क्या मैं रात के 10 बजे अकेले उस सड़क पे निकल सकती हूँ बाय फीलिंग सेफ? अगर मैं ही नहीं निकल पाऊंगी तो आप लोग कैसे निकलेंगे? तो ਇਹ ਗਨਮੈਨ ਨਾ ਬੜੇ ਪਰੇਸ਼ਾਨ ਜਿਹੇ ਹੁੰਦੇ ਕਿ ਹੁਣ ਕਿੱਥੋਂ ਕਿੱਥੇ ਲੱਭਾਂ ਅਸੀਂ ਮੈਡਮ ਨੂੰ। So I go out alone and I want to see how I feel as a woman, ਕਿਉਂਕਿ ਇੱਕ ਸਿਕਸ ਸੈਂਸ ਹੁੰਦੀ ਹੈ ਸਾਡੇ ਕੋਲ, ਇੱਕ ਇਨਸਟਿੰਕਟ ਹੁੰਦੀ ਹੈ। Whenever we feel unsafe, ਸਾਨੂੰ ਪਤਾ ਚੱਲ ਜਾਂਦਾ ਨਹੀਂ, ਇੱਥੇ ਕੁਝ ਠੀਕ ਨਹੀਂ ਹੈ।
ਤਾਂ ਇਹੀ ਚੀਜ਼ਾਂ I want ਕਿ ਤੁਹਾਡੇ ਮਨ 'ਚ ਇੱਕ ਇਹ ਸਿਕਿਉਰਿਟੀ ਜ਼ਰੂਰ ਰਹੇ। ਇੱਕ ਦੂਜਾ, ਅਗਰ ਕੋਈ ਐਸੇ ਬਹੁਤ ਵਾਰ ਸ਼ਹਿਰ 'ਚ ਐਸੇ ਪੁਆਇੰਟਸ ਹੁੰਦੇ ਹੈ ਜਿੱਥੇ ਰਾਤ ਵੇਲੇ ਲਾਈਟ ਘੱਟ ਹੈ, ਜਾਂ ਜਿਵੇਂ ਤੁਸੀਂ ਕਿਹਾ ਕਿ ਕੁਝ ਮੋਟਰਸਾਈਕਲ पे ਅਗਰ ਮੰਨ ਲਿਆ ਦੋ ਮੁੰਡੇ ਨਿਕਲ ਰਹੇ हैं तो you immediately feel unsafe, ਜਾਂ ਕੁਝ ਐਸੇ ਇੱਕ ਬਲੈਕ ਸਪੌਟਸ ਹੁੰਦੇ ਹੈ, ਸੋ ਉਹਨਾਂ ਦੇ ਵੀ I would want ਕਿ ਜਿਵੇਂ ਤੁਸੀਂ ਸਾਨੂੰ ਕੁਝ ਪੁਆਇੰਟਾਂ ਬਾਰੇ ਪਹਿਲਾਂ ਦੱਸਿਆ, ਤੁਸੀਂ ਸਾਨੂੰ ਦੱਸੋ, ਸਪੈਸ਼ਲੀ ਜਿਹੜੇ ਵੈਲ ਮੀਨਿੰਗ ਸਾਡੇ ਪੜ੍ਹਾ ਲਿਖਾ ਤਬਕਾ ਹੈ, ਜਿਹੜਾ ਆਫਿਸ ਗੋਇੰਗ ਤਬਕਾ ਹੈ, ਜਿਹੜਾ ਕਮਾ ਕੇ ਖਾਣੇ ਵਾਲਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਆਪਣੇ ਬੱਚਿਆਂ ਨੂੰ ਪਾਲਦੇ ਹਾਂ। ਐਂਡ ਇੱਕ ਇਹ ਵੀ ਇੱਕ ਇਮੇਜ ਹੁੰਦੀ ਹੈ ਕਿ ਨਹੀਂ ਜੀ, ਪੁਲਿਸ ਦੇ ਕੋਲ ਨਾ ਜਾਣਾ ਪਏ। ਸੋ ਮੈਂ ਉਹ ਡਿਸਟੈਂਸ ਘੱਟ ਕਰਨਾ ਚਾਹੁੰਦੀ ਹਾਂ। You should come to us by feeling ਕਿ ਹਾਂਜੀ, ਉਹ ਸਾਡੇ ਮਿੱਤਰ ਨੇ ਤੇ ਅਸੀਂ ਉੱਥੇ ਜਾਣਗੇ ਤੇ ਤੁਹਾਨੂੰ ਇੱਕ ਕੌਨਫੀਡੈਂਸ ਅਸੀਂ ਦੇ ਪਾਈਏ, ਅਸੀਂ ਇਹ ਕੋਸ਼ਿਸ਼ ਕਰਦੇ।
ਬਹੁਤ ਜ਼ਿਆਦਾ ਹੋਈ ਪਿਆ ਹੈ। ਇੱਥੇ ਹੁਣ ਮੁਲਾਜ਼ਮ ਲੱਗੇ ਹੋਏ ਆ, ਦੇਖਦੇ ਅਸੀਂ ਕਾਫੀ ਹੱਦ ਤੱਕ ਬਦਲਦਾ ਤਾਂ ਇੱਥੇ ਥੋੜਾ ਜਿਹਾ ਸੁਧਰਿਆ ਹੋਇਆ, ਪਹਿਲਾਂ ਬਹੁਤ ਗੰਦਾ ਸੀ।
ਸਟੇਟਸ ਕਿਉਂ ਪੂਰਾ ਜੀ ਇੱਥੇ ਕੋਈ ਐਸੀ
ਕੋਈ ਗੱਲ
ਪਹਿਲਾਂ ਕਿਵੇਂ ਹੁੰਦਾ ਸੀ?
ਪਹਿਲਾਂ ਤੁਹਾਨੂੰ ਦੱਸ ਨਹੀਂ ਸਕਦੇ, ਤੁਹਾਨੂੰ ਉਹ ਪਾਈ ਹੋਣੀ ਹੈ ਜੀ ਇਹਨਾਂ ਨੇ, ਤੁਹਾਨੂੰ ਬੈਠ ਨਹੀਂ ਸਕਦੇ ਸੀਗੇ ਪਹਿਲਾਂ ਤੇ।
ਹੁਣ ਪਹਿਲਾਂ ਨਾਲੋਂ ਸੌਖਾ ਲੱਗਦਾ?
ਹੁਣ ਬਹੁਤ ਵਧੀਆ ਜੀ, ਹੁਣ ਤਾਂ ਬਹੁਤ ਵਧੀਆ,
ਬਹੁਤ ਵਧੀਆ ਜੀ, ਅੱਗੇ ਨਾਲੋਂ ਬਹੁਤ ਵਧੀਆ।
ਬੱਚਿਆਂ ਨੂੰ ਲੈ ਕੇ ਆਂਦੇ ਹੋ?
ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਬੱਚੇ ਵੀ ਹੁੰਦੇ ਜੀ।
ਅੱਛਾ, ਗ੍ਰੈਂਡ ਕਿਡਸ ਹੈ ਤੁਹਾਡੇ, ਪੋਤਰੇ ਪੋਤਰੀਆਂ ਆਂਦੇ ਖੇਡਣ ਆਂਦੇ?
ਹਾਂਜੀ ਹਾਂਜੀ, ਆਉਂਦੇ ਆ ਜੀ।
ਚਲੋ, ਹੋਰ ਕੁਝ ਅਸੀਂ ਪੁਲਿਸ ਤੋਂ ਕਰ ਸਕਦੇ ਹਾਂ?
ਟਾਈਮ ਟੂ ਟਾਈਮ ਅਸੀਂ ਪਹਿਲਾਂ ਵੀ ਮਿਲਦੇ ਰਹਿੰਦੇ ਹਾਂ, ਇੱਥੇ ਮਿਲਦੇ ਵੀ ਰਹਿੰਦੇ ਹਾਂ। ਕੋਈ ਹੋਈ ਤਾਂ ਜ਼ਰੂਰ ਦੱਸਾਂਗੇ। ਹੁਣ ਜਿਹੜੀ
ਰਿਹਾਇਸ਼ ਕਿੱਥੇ ਹੈ ਆਪਣੀ?
ਇਹ ਕਿਹਦਾ ਕਿਉਂ
ਨਸ਼ਾ ਵਿਕਦਾ ਉੱਥੇ?
ਨਹੀਂ, ਪੰਜਾਬ ਤਾਂ ਨਹੀਂ ਕਹਿੰਦਾ ਜੀ, ਪੰਜਾਬ ਤਾਂ ਨਹੀਂ।
ਅੱਛਾ, ਆਂਢੀ ਗੁਆਂਢੀ ਕੁਝ ਦੱਸਦੇ ਕਿ ਪਹਿਲੇ ਨਾਲੋਂ ਕੁਝ ਫਰਕ ਪਿਆ ਜਾਂ ਐਂ ਹੀ ਚੱਲੀ ਜਾਂਦਾ ਕੰਮ?
ਨਹੀਂ, ਜਿਹੜੇ ਪੜ੍ਹੇ ਲਿਖੇ ਲੋਕ ਤਾਂ ਵਰਤਦੇ ਨਹੀਂ ਜੀ ਨਸ਼ਾ।
ਬਹੁਤ ਜ਼ਿਆਦਾ ਫਰਕ ਪਿਆ ਜੀ।
ਪਰ ਹਾਂ, ਇਹ ਵੀ ਗੱਲ ਹੁੰਦੀ ਕਿ ਸਾਨੂੰ ਜਦੋਂ ਸਾਡੀ ਨਹੀਂ ਹੁੰਦੀ ਤੇ
ਜਿਹੜੇ ਬਾਹਰਲੇ ਆਊਟਰ ਸਟੇਟ ਜਿਹੜੇ ਬੱਚੇ ਰਹਿੰਦੇ ਆ ਨਾ ਜੀ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਉਹ ਨਸ਼ਾ ਪੱਤਰ ਰਾਹ ਹੋ ਜਾਂਦਾ।
ਮੈਂ ਕੁਝ ਕਹਿਣਾ ਤਾਂ ਨਹੀਂ ਚਾਹੁੰਦੀ, ਬਟ ਤੁਹਾਡਾ ਜਿਹੜਾ ਕੰਮ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਦਾ ਕਿ ਤੁਹਾਡੀ ਸਪੋਰਟ ਸਾਨੂੰ ਮਿਲ ਰਹੀ ਹੈ ਕਿ ਅਸੀਂ ਬੇਫਿਕਰ ਹੋ ਕੇ ਹੁਣ ਬਾਹਰ ਜਾ ਸਕਦੇ ਹਾਂ, ਬੇਫਿਕਰ ਹੋ ਕੇ ਅਸੀਂ ਆਪਣੇ ਬੱਚਿਆਂ ਨੂੰ ਕਿਤੇ ਵੀ ਛੱਡ ਸਕਦੇ ਹਾਂ। ਇਸੇ ਤਰ੍ਹਾਂ ਹੀ ਸਾਨੂੰ ਤੁਹਾਡੀ ਸਪੋਰਟ ਮਿਲਦੀ ਰਹੀ ਤਾਂ ਬਹੁਤ ਹੀ ਵਧੀਆ ਲੇਡੀਜ਼ ਸੇਫ ਹੈਗੀ ਆ। ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਨਾਲ ਆ, ਜਿੱਥੇ ਵੀ ਤੁਹਾਨੂੰ ਸਾਡੀ ਲੋੜ ਹੈ ਅਸੀਂ ਤੁਹਾਡੇ ਨਾਲ ਖੜਾਂਗੇ। ਬਟ ਸਾਡੀ ਇੱਕ ਰਿਕੁਐਸਟ ਹੈ ਕਿ ਪਾਰਕ ਦੇ ਵਿੱਚ ਇੱਕ ਤਾਂ ਪਾਣੀ ਦਾ, ਸੋਰੀ, ਰੈਸਟ ਹਾਊਸ ਦੇ ਵਿੱਚ ਇੱਕ ਪਾਣੀ ਦਾ ਇੰਤਜ਼ਾਮ ਨਹੀਂ ਹੈਗਾ, ਇੱਕ ਵਾਸ਼ਰੂਮ ਦਾ ਨਹੀਂ ਹੈਗਾ। ਸਾਨੂੰ ਇਹ ਦਿੱਕਤਾਂ ਥੋੜ੍ਹੀਆਂ ਜਿਹੀਆਂ ਆ ਰਹੀਆਂ। ਇੱਕ ਭਗਤ ਸਿੰਘ ਪਾਰਕ ਹੈ, ਉੱਥੇ ਵੀ ਦੇਖੋ ਅਸੀਂ ਆਪਣੀਆਂ ਕੁੜੀਆਂ ਨੂੰ ਲੈ ਕੇ ਤਾਂ ਜਾਂਦੇ ਹਾਂ, ਬਟ ਉੱਥੇ ਥੋੜ੍ਹਾ ਜਿਹਾ ਬਹੁਤ ਖਰਾਬ ਹੈ ਮਾਹੌਲ ਵੀ ਲੜਕੇ ਲੜਕੀਆਂ ਸਕੂਲ ਦੀ ਡਰੈਸ ਪਾਈ ਹੁੰਦੀ ਆ ਕਿ ਕੁੜੀਆਂ 5-5 ਵਜੇ ਤੱਕ ਉੱਥੇ ਬੈਠੀਆਂ ਰਹਿੰਦੀਆਂ। ਅਸੀਂ ਸਕੂਲਾਂ ਦਾ ਨਾਮ ਨਹੀਂ ਲੈਣਾ ਚਾਹੁੰਦੇ, ਬਟ ਇਸ ਚੀਜ਼ ਤੇ ਵੀ ਥੋੜ੍ਹਾ ਗੌਰ ਕੀਤਾ ਜਾਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਥੋੜ੍ਹਾ ਵਧੀਆ ਮਾਹੌਲ 'ਚ ਲੈ ਕੇ ਜਾ ਸਕੀਏ, ਠੀਕ ਹੈ। ਬਾਕੀ ਮੁੰਡੇ ਹੈਗੇ ਉੱਥੇ, ਉਹ ਨਸ਼ੇ ਵੀ ਕਰ ਰਹੇ ਆ ਬੈਠੇ, ਥੋੜ੍ਹਾ ਉਹਨਾਂ ਦਾ ਵੀ ਕੀਤਾ ਜਾਵੇ। ਪੀ ਕੇ ਬੋਤਲਾਂ ਵੀ ਉੱਥੇ ਸੁੱਟਦੇ ਆ, ਉਹਨਾਂ ਨੇ ਸਿਗਰਟਾਂ ਵੀ ਉੱਥੇ ਸੁੱਟੀਆਂ ਹੁੰਦੀਆਂ ਕਿ ਅਸੀਂ ਜਦੋਂ ਸੈਰ ਕਰਦੇ ਹਾਂ ਸਾਨੂੰ ਖੁਦ ਨੂੰ ਸ਼ਰਮ ਆਉਂਦੀ ਹੈ ਵੀ ਅਸੀਂ ਕਿੱਥੇ ਸੈਰ ਕਰੀਏ। ਇਸ ਲਈ ਸਾਡੀ ਇਹੀ ਰਿਕੁਐਸਟ ਹੈ, ਥੋੜ੍ਹਾ ਜਿਹਾ ਇਸ ਚੀਜ਼ ਨੂੰ ਗੌਰ ਕੀਤਾ ਜਾਵੇ ਕਿ ਅਸੀਂ ਬੇਫਿਕਰ ਹੋ ਕੇ ਆਪਣਾ ਜਿੱਥੇ ਮਰਜ਼ੀ ਘੁੰਮ ਸਕੀਏ।
ਤੇ ਉੱਥੇ ਪੀਸੀਆਰ ਇੰਚਾਰਜ, ਟ੍ਰੈਫਿਕ ਇੰਚਾਰਜ ਹੈਗੇ ਜੀ ਉੱਥੇ? ਡੇਲੀ ਤੁਸੀਂ ਇੱਕ ਆਪਣੀ ਪੈਟਰੋਲਿੰਗ ਦਾ ਗੇੜਾ ਰੱਖੋ, ਠੀਕ ਹੈ? ਇਨ ਦਾ ਨੈਕਸਟ 1 ਵੀਕ ਮੈਨੂੰ ਇਹ 'ਚ ਇੰਪਰੂਵਮੈਂਟ ਚਾਹੀਦਾ। ਦੂਜਾ ਮੈਡਮ, ਤੁਹਾਡੀ ਜਿਹੜੀ ਇਹ ਡਿਮਾਂਡ ਹੈਗੀ ਰਿਗਾਰਡਿੰਗ ਦਾ ਵਾਸ਼ਰੂਮਸ ਔਰ ਪਾਣੀ ਦੀ, ਇਹ ਅਸੀਂ ਸਿਵਲ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਅਸੀਂ ਲਿਆਵਾਂਗੇ, ਕਿਉਂਕਿ ਇਹ ਮਹਿਕਮੇ ਵੱਖਰੇ ਹੁੰਦੇ। ਤੋ ਜਿਹੜਾ ਸਾਡੀ ਕੋਰ ਡਿਊਟੀ ਹੈ ਤੁਹਾਨੂੰ ਸੇਫ ਮਹਿਸੂਸ ਕਰਾਉਣਾ, ਉਹ ਅਸੀਂ ਕਰਾਂਗੇ।
ਹਾਂਜੀ ਹਾਂਜੀ ਜੀ ਮੈਮ।
ਤੀਜਾ, I would want ਕਿ ਇਹ ਜਿੰਨੇ ਵੀ ਪ੍ਰਿੰਸੀਪਲਸ ਹੈ ਆਪਣੇ ਸਕੂਲਸ ਦੇ, ਸਾਡੀ ਸਾਂਝ ਦੀ ਟੀਮ ਹੁੰਦੀ ਹੈ। ਸਾਂਝ ਕਿੱਥੇ ਹੈ? ਬੁਲਾਓ ਇਹਨੂੰ, ਗੁਰਪ੍ਰੀਤ ਨੂੰ। ਜਿਹੜੀ ਆਪਣੀ ਪੀਪੀਐਮਐਮ ਦੀ ਟੀਮਸ ਜਾਂਦੀ ਹੈ ਪ੍ਰਿੰਸੀਪਲਸ ਨੂੰ ਮਿਲਣ ਔਰ ਸਕੂਲਾਂ 'ਚ, ਉੱਥੇ ਇਹ ਵਾਲਾ ਇਸ਼ੂ ਜ਼ਰੂਰ ਫਲੈਗ ਕਰੋ ਕਿ ਕੋਈ ਵੀ ਬੱਚਾ ਅਗਰ ਆਫਟਰ ਸਕੂਲ ਅਗਰ ਯੂਨੀਫਾਰਮ 'ਚ ਕਿਤੇ ਮਿਲਦਾ ਹੈ ਤਾਂ ਉਹਦੇ ਨਾਲ ਮਿਸਬੀਹੇਵ ਨਹੀਂ ਕਰਨਾ, ਲੇਕਿਨ ਉਹਨਾਂ ਦੇ ਪੇਰੈਂਟਸ ਨੂੰ ਜ਼ਰੂਰ ਇਨਫੋਰਮ ਕਰੀਏ ਆਪਾਂ।
ਦੇਖੋ ਮੈਮ, ਪਲੀਜ਼ ਮੈਂ।
ਬਹੁਤ ਵਾਰ ਪੇਰੈਂਟਸ ਨੂੰ ਨਹੀਂ ਪਤਾ ਹੁੰਦਾ, so we'll take care of it.
ਪਰ ਅਸੀਂ ਮਾਣ ਕਰਦੇ ਹਾਂ ਕਿ ਤੁਸੀਂ ਸਾਡੀ ਬੇਟੀ ਐਸਐਸਪੀ, ਅਸੀਂ ਮਾਣ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਨੂੰ ਨੱਥ ਪਾਤੀ। ਬਹੁਤ ਹੀ ਮਾਣਯੋਗ ਤੇ ਰਿਸਪੈਕਟੇਬਲ ਮੈਡਮ। ਇੱਕ ਸਾਡੀ ਹੋਰ ਵੀ ਖੁਸ਼ੀ ਦੀ ਗੱਲ ਹੈ, ਅਸੀਂ ਇੱਥੇ ਦੇਖਦੇ ਸੀ ਕਿ ਲੋਕੀ ਪਤਾ ਨਹੀਂ ਜੂਆ ਖੇਡਦੇ ਸੀ ਕਿ ਤਾਸ਼ ਖੇਡਦੇ ਸੀ, ਉਹ ਬਹੁਤ ਘੱਟ ਗਈ ਹੈ। ਤੇ ਇਸ ਤਰ੍ਹਾਂ ਜੇ ਤੁਸੀਂ ਕੰਮ ਕਰਦੇ ਰਹੋਗੇ ਤਾਂ ਇੱਥੇ ਬਹੁਤ ਸੁਖਾਵਾਂ ਮਾਹੌਲ ਸਾਨੂੰ ਮਿਲੂਗਾ। Thank you very much.
ਤੋ ਇੱਕ